ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਅਬਖੁਸ਼ ਡੈਰੀ ਤੇ ਐਗਰੀਕਲਚਰ ਫਾਰਮ ਤੇ। ਅੱਜ ਤੁਹਾਨੂੰ ਫੀਡਿੰਗ ਬਾਰੇ ਦੱਸਦੇ ਹਾਂ ਮੱਝਾਂ ਦੀ ਬਾਰੇ, ਜੋ ਅਸੀਂ ਪਾਉਂਦੇ ਹਾਂ ਵੀਹ ਪਲੱਸ ਵਾਲੀਆਂ ਮੱਝਾਂ ਜਾਂ ਸੋਲਾਂ ਸਤਾਰਾਂ ਲੀਟਰ ਵਾਲੀਆਂ ਨੂੰ, ਉਹ ਤੁਹਾਨੂੰ ਦੱਸਦੇ ਹਾਂ ਅੱਜ ਅਸੀਂ ਕਿੱਦਾਂ ਤੇ ਕੀ ਕਰਦੇ ਹਾਂ। ਆਹ ਮੱਝ ਸੂਣ ਵਾਲੀ ਆ ਮਹੀਨੇ ਤੱਕ, ਕੱਲ੍ਹ ਕੁ ਵੀ ਵੀਡੀਓ ਪਾਈ ਸੀਗੀ ਆਹ ਵਾਲੀ। ਤੇ ਚੱਲ ਇੱਕ ਤਰੀਕ ਦੇ ਗੇੜ ਤੇ ਸੂਣਾ ਇਹਨੇ। ਇਹ ਹੈ ਜੀ ਐਲ ਡੀ ਐਫ ਨਾਗ ਦੀ, ਸਵਾ ਤਿੰਨ ਸਾਲ ਦੀ ਹੋ ਜੂਗੀ ਅੱਠਵੇਂ ਮਹੀਨੇ 'ਚ ਦਸ ਤਰੀਕ ਨੂੰ। ਦੋ ਮਹੀਨੇ ਦੇ ਸੂਣ ਦੇ ਰਹਿੰਦੇ ਨੇ। ਹੁਣ ਆਪਾਂ ਇਹ ਪਹਿਲਣ ਝੋਟੀ ਆ, ਇਹਦੀ ਫੀਡਿੰਗ ਬਾਰੇ ਦੱਸਦੇ ਹਾਂ ਤੁਹਾਨੂੰ ਆਪਾਂ ਨੇ ਕੀ ਪਾਉਣਾ ਹੁਣ ਇਹਨੂੰ। ਇੰਨਾ ਕੁ ਅਡਰ ਆ ਤਾਂ ਦੋ ਮਹੀਨੇ ਬਾਅਦ ਦੇਖਦੇ ਹਾਂ ਕਿੱਦਾਂ ਦਾ ਰਿਜ਼ਲਟ ਆਉਂਦਾ। ਆਪਣਾ ਜਿਹੜਾ ਹਰਿਆਣੇ ਤੇ ਸੁਖਬੀਰ ਡਾਂਡਾ, ਜਿਹਦੇ ਕੋਲ ਸਰਸਵਤੀ ਮੱਝ ਸੀਗੀ, ਉਹ ਇਸ ਦੀ ਐਡ ਕਰਦਾ ਜੋ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਬੇਟਾ ਸੀਗਾ ਮੇਰਾ, ਉਹਨੇ ਜਲਦੀ ਪਾੜਤਾ ਇਹ ਲਿਫਾਫਾ, ਨਹੀਂ ਆਪਾਂ ਕੱਢ ਕੇ ਦਿਖਾਉਂਦੇ, ਚਲੋ ਪਟਿਆ ਹੋਇਆ ਜੀ। ਇਹ ਹੈ ਜੀ, ਦੇਖੋ ਤਿੰਨ ਡੱਬੇ ਨੇ ਇਹ ਮੈਗਾ ਲਾਈਟ। ਇਹ ਸੁਖਬੀਰ ਡਾਂਡਾ ਜਿਹੜਾ, ਉਹਦੇ ਦੱਸਣ ਮੁਤਾਬਕ ਆਪਾਂ ਨੇ ਵੀਡੀਓ ਦੇਖੀ ਤੇ ਉਹਦੇ ਹਿਸਾਬ ਨਾਲ ਆਪਾਂ ਨੇ ਮੰਗਾਇਆ। ਸਾਢੇ ਚੌਦਾਂ ਸੌ ਦੇ ਇਹ ਤਿੰਨ ਡੱਬੇ ਨੇ। ਤੇ ਇਹ ਆਪਾਂ ਨੇ ਇੱਕ ਮਹੀਨਾ ਦੇਣੇ ਆ ਸੂਣ ਤੋਂ ਪਹਿਲਾਂ। ਇਹਦੇ 'ਚ ਪੁੜੀਆਂ ਨੇ, ਆਪਾਂ ਗਿਣ ਲੈਂਦੇ ਹਾਂ, ਖੋਲ੍ਹੀ ਤਾਂ ਨਹੀਂ ਹਲੇ ਹੈ। ਤੇ ਇਹਦੇ ਕਿੱਦਾਂ ਕਿੱਦਾਂ ਇਹਦਾ ਸਿਸਟਮ, ਇਹ ਨੇ ਜੀ ਪੁੜੀਆਂ, ਦਸ ਪੁੜੀਆਂ ਨੇ। ਹਾਂ, ਦਸ ਦਸ ਤੀਹ ਹੋ ਗਈਆਂ, ਮਤਲਬ ਇੱਕ ਮਹੀਨੇ ਦੀ ਖੁਰਾਕ ਹੋ ਗਈ ਪੂਰੀ। ਇਹ ਰੋਜ਼ ਇੱਕ ਪੁੜੀ ਦੇਣੀ ਹੈ, ਇੱਕ ਪੁੜੀ ਦੇਣੀ ਹੈ ਰੋਜ਼। ਸਕਰੀਨਸ਼ਾਟ ਲੈ ਲਓ। ਮੈਗਾ ਲਾਈਟ ਇਹ ਅਡਰ ਵਾਸਤੇ ਆ, ਅਡਰ ਬੂਸਟਰ ਲਿਖਿਆ ਹੋਇਆ, natural feed supplement of pregnant animals। ਤੇ ਇਹ ਇਹਦੀ ਕੰਪਨੀ ਹੈ। ਚਾਰ ਸੌ ਛਿਆਸੀ ਦਾ ਇੱਕ ਲਿਖਿਆ ਹੋਇਆ, ਪਰ ਤਿੰਨ ਪੈ ਤਿੰਨ ਡੱਬੇ ਹੀ ਦਿੰਦੇ ਨੇ ਇਹ ਸਾਢੇ ਚੌਦਾਂ ਸੌ ਰੁਪਏ ਦੇ, ਤੇ ਮਹੀਨੇ ਦੀ ਖੁਰਾਕ ਦਿੰਦੇ ਆ। ਆਪਾਂ ਉਹ ਨਾਗ ਵਾਲੀ ਝੋਟੀ ਨੂੰ ਦੇਣੀ ਹੈ ਇਹ। ਤੇ ਆਪਾਂ ਸ਼ੁਰੂ ਕਰਾਂਗੇ ਤੇ ਤੁਹਾਨੂੰ ਰਿਜ਼ਲਟ ਵੀ ਦੱਸਾਂਗੇ ਇਹਦਾ ਕੀ ਆਇਆ। ਆਪਾਂ ਤਕਰੀਬਨ ਇਹ ਸ਼ੁਰੂ ਕਰਾਂਗੇ ਪੰਜ ਕੁ ਤਰੀਕ ਦੇ ਲਮਸਮ ਸ਼ੁਰੂ ਕਰ ਦਾਂਗੇ, ਕੀ ਰਿਜ਼ਲਟ ਆਊ ਉਹ ਪਤਾ ਲੱਗ ਜੂ।
ਥੋੜ੍ਹਾ ਜਿਹਾ ਪਹਿਲਾਂ ਕਰ ਦਾਂਗੇ ਵੀ ਆਪਾਂ ਦਸ ਕੁ ਦਿਨ ਪਹਿਲਾਂ ਮੁਕਾ ਦਈਏ ਇਹਨੂੰ। ਅਤੇ ਇੱਕ ਆਪਾਂ ਇਹ ਦਿੰਦੇ ਹਾਂ, ਜਿੱਦਾਂ ਉਹ ਦੂਜੀ ਝੋਟੀ ਜਿਹੜੀ ਮਹੀਨੇ ਤੱਕ ਸੂਣ ਵਾਲੀ ਆ, ਇਹ ਆ ਜੀ ਟੈਨਿਸ ਦਾ ਵਿਟਾਮਿਨ ਐਚ। ਇਹ ਆਪਾਂ ਕਾਫੀ ਟਾਈਮ ਤੋਂ ਵਰਤਦੇ, ਇਹਦੇ ਵੀ ਰਿਜ਼ਲਟ ਵਧੀਆ ਨੇ। ਇਹ ਕੰਪਨੀ ਹੈ ਇਹਦੀ। ਅਤੇ ਇਹ ਕੰਪਨੀ ਹੈ ਜੀ ਇਹਦੀ, ਇਹ ਵੀ ਆਪਾਂ ਵਰਤਦੇ, ਇਹਦਾ ਕਾਫੀ ਟਾਈਮ ਤੋਂ ਵਰਤਦੇ ਹਾਂ। ਅਤੇ ਦੋ ਪ੍ਰੋਡਕਟ ਆਪਾਂ ਪਾਉਂਦੇ ਹਾਂ। ਇੱਕ ਇਹਨਾਂ ਦਾ ਮੈਗਾ ਲਾਈਟ ਵਾਲਿਆਂ ਦਾ ਨਹੀਂ, ਹੋਰ ਕੰਪਨੀ ਦਾ ਹੁੰਦਾ, ਉਹ ਵੀ ਸੁਖਬੀਰ ਟਾਂਡਾ ਨੇ ਦੱਸਿਆ ਸੀਗਾ, ਉਹ ਵੀ ਆਪਾਂ ਮੰਗਾਵਾਂਗੇ। ਲੀਵਾ, ਉਹ ਇੱਦਾਂ ਦੇ ਵਿਟਾਮਿਨ ਐਚ ਮੰਗੋ, ਲੀਵਾ ਕੁਛ ਆ, ਉਹ ਵੀ ਆਪਾਂ ਲਿਆ ਕੇ ਪਾਵਾਂਗੇ। ਇੱਕ ਆਪਾਂ ਮੱਛਰ ਤੋਂ, ਜਿੱਦਾਂ ਹੁਣ ਮੱਛਰ ਬਹੁਤ ਆ, ਇਹ ਦੇਖੋ, ਇਹ ਵਰਤਦੇ ਹਾਂ ਅਸੀਂ, ਸਾਡੇ ਨੇੜੇ ਰਾਜਪੁਰਾ ਸ਼ਹਿਰ, ਉੱਥੋਂ ਮਿਲਦਾ ਇਹ। ਇਹ ਮੱਛਰ ਵਾਸਤੇ ਕਾਫੀ ਕਾਰਗਰ ਆ। ਜਿੱਦਾਂ ਹੁਣ ਇਹ ਕਾਫੀ ਮੱਛਰ ਬੈਠਾ, ਇਹ ਮਾਰੋ ਨਾਲ ਦੀ ਨਾਲ ਤਾਂ ਹਿੱਟ ਨਾਲ ਕੋਈ ਠੀਕ ਆ। ਇੱਕ ਦੀ ਸਮੈਲ ਵੀ ਹੁੰਦੀ ਹੈ ਅਤੇ ਥੋੜ੍ਹਾ ਖਤਰਨਾਕ ਵੀ ਹੁੰਦੀ ਹੈ, ਹੁੰਦਾ ਤਾਂ ਇਹ ਵੀ ਵੈਸੇ ਖਤਰਨਾਕ ਹੀ ਹੋਣਾ ਇਹ ਵੀ, ਪਰ ਆਪਾਂ ਵਰਤਿਆ ਠੀਕ ਆ। ਇਹਦੀ ਸਮੈਲ ਹੁਣ ਠੀਕ ਆ, ਮੱਛਰ ਵਾਸਤੇ ਕਾਫੀ ਵਧੀਆ ਚੀਜ਼ ਲੱਗੀ ਆਪਾਂ ਨੂੰ। ਅਤੇ ਇਹਦੀ ਕੋਸਟ ਹੈਗੀ ਆ ਮੈਨੂੰ ਲੱਗਦਾ ਇੱਕ ਸੌ ਸੱਠ ਕੁ ਰੁਪਈਏ ਦਾ ਹੈਗਾ ਇਹ। ਇਹ ਤਿੰਨ ਪ੍ਰੋਡਕਟ ਹੋ ਗਏ। ਸੁਖਬੀਰ ਡਾਂਡੇ ਨੇ ਦੱਸਿਆ ਮੈਗਾ ਲਾਈਟ ਇਹ ਵਾਲਾ ਪਿਆ ਜਿਹੜਾ, ਵੀ ਇਹਦਾ ਕੀ ਰਿਜ਼ਲਟ ਆਇਆ, ਆਪਾਂ ਇਹ ਵਰਤ ਕੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ। ਅਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰੋ, ਜਿਹਦੇ ਨਾਲ ਆਪਾਂ ਆਪਣੀ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਉਹ ਤੁਹਾਡੇ ਨਾਲ ਸਾਂਝੀ ਕਰ ਸਕੀਏ। ਕੋਈ ਇਹ ਨਹੀਂ ਹੈਗਾ ਵੀ ਆਪਣਾ ਵੀਡੀਓ ਨਾਲ ਕੋਈ ਪੈਸਾ ਕਮਾਉਣ ਵਾਲਾ ਆਪਾਂ ਕੋਈ ਨਹੀਂ ਹੈਗਾ। ਆਪਾਂ ਜੇ ਵੀਡੀਓ ਵੀ ਕਿਸੇ ਦੀ ਬਣਾਵਾਂਗੇ ਮੱਝ ਦੀ ਤਾਂ ਪੈਸਾ ਕੋਈ ਨਹੀਂ ਆਪਾਂ ਉਹਦੇ ਵਾਲਾ ਜਿੱਦਾਂ ਪੈਸੇ ਲੈ ਕੇ ਬਣਾਉਂਦੇ ਉਹ ਵਾਲਾ ਆਪਣਾ ਕੋਈ ਸਿਸਟਮ ਨਹੀਂ। ਆਪਣਾ ਤਾਂ ਸ਼ੌਂਕ ਵਾਈਜ਼ ਆ ਅਤੇ ਸ਼ੌਂਕ ਵਾਈਜ਼ ਹੀ ਰੱਖਣਾ ਆਪਾਂ ਨੇ। ਤਾਂ ਆਪਣੇ ਵਿਚਾਰ ਜ਼ਰੂਰ ਦਿਓ ਵੀਰ ਜੀ। ਤਾਂ ਧੰਨਵਾਦ ਕਰਦੇ ਹਾਂ ਤੁਹਾਡਾ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।